ਪੈਣਾ, ਜ਼ਿਆਦਾ ਥੱਲੇ ਵੀ ਨਹੀਂ ਪੈਣਾ ਹੈਗਾ, ਜ਼ਿਆਦਾ ਉੱਪਰ ਵੀ ਨਹੀਂ ਪੈਣਾ ਹੈਗਾ। ਤੁਸੀਂ ਦੇਖ ਲਓ, ਤੁਹਾਡੇ ਗਲੂਟ ਤੇ ਜ਼ੋਰ ਪਏਗਾ, ਤੁਹਾਡੇ ਗਲੂਟ ਤੇ ਥਾਈ ਤੇ ਜ਼ੋਰ ਪੈਣਾ ਚਾਹੀਦਾ। ਇਹਦੇ ਨਾਲ ਤੁਹਾਡੀ ਚਰਬੀ, ਦੇਖੋ ਜੀ, ਆਹ ਚੀਜ਼ ਨਾ ਜਿਹੜੀ ਤੁਹਾਡਾ ਗਲੂਟ ਦੇ ਉੱਤੇ ਜ਼ੋਰ ਪੈਣਾ ਚਾਹੀਦਾ, ਆਹ ਥਾਂ ਦੇ ਉੱਤੇ, ਥੱਲੇ ਨਹੀਂ ਪੈਣਾ ਹੈਗਾ ਜ਼ਿਆਦਾ, ਨਾ ਜ਼ਿਆਦਾ ਉੱਪਰ। ਆਹ ਇੰਨਾ ਕੁ ਜਿਹੜਾ ਜ਼ਿਆਦਾ ਪੈਰ ਆਪਣੀ ਹਾਈਟ ਦੇ, ਮਤਲਬ ਵੀ ਥਾਈ ਵੱਡੇ ਆ ਹਨਾ, ਜਾਂ ਪੱਟ ਵੱਡੇ ਆ, ਜਾਂ ਫਿਰ ਉਹਨਾਂ ਦੇ ਜਿਹੜੇ ਗਲੂਟਸ ਨੇ ਹਨਾ, ਉਹਨਾਂ ਦੀ ਹਿੱਪ ਵੱਡੀ ਆ, ਉਹਨਾਂ ਦਾ weight ਨਹੀਂ ਘਟਦਾ ਪਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਹੀ। ਸੋ ਦੋਸਤੋ, ਜਿਹੜੇ ਮੇਰੇ ਭੈਣ ਭਰਾਵਾਂ ਦੀ ਹਿੱਪ ਮਤਲਬ ਵੀ ਬਾਹਰ ਆ ਨਾ, ਉਹਨਾਂ ਦਾ ਹਿੱਪ ਦਾ weight ਨਹੀਂ ਘਟਦਾ ਹੈਗਾ, ਸੋ ਉਹਨਾਂ ਵਾਸਤੇ ਮੈਂ ਅੱਜ ਪੰਜ ਐਕਸਰਸਾਈਜ਼ਾਂ ਲੈ ਕੇ ਆਇਆ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਉਹ ਐਕਸਰਸਾਈਜ਼ਾਂ ਕਰੋਗੇ, ਚਾਹੇ ਤੁਸੀਂ ਜਿਮ ਦੇ ਵਿੱਚ ਵਰਕਆਊਟ ਕਰਦੇ ਹੋ ਜਾਂ ਫਿਰ ਤੁਸੀਂ ਪਾਰਕ ਦੇ ਵਿੱਚ ਮਤਲਬ ਵਾਕ ਵਗੈਰਾ ਕਰਨ ਤੋਂ ਬਾਅਦ ਵੀ ਇਹ ਐਕਸਰਸਾਈਜ਼ ਕਰ ਸਕਦੇ ਹੋ, ਜਾਂ ਫਿਰ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਘਰ ਦੀ ਛੱਤ ਤੇ ਵੀ ਤੁਸੀਂ ਇਹ ਪੰਜ ਐਕਸਰਸਾਈਜ਼ ਅਗਰ ਤੁਸੀਂ ਡੇਲੀ ਕਰੋਗੇ ਨਾ, ਤਾਂ ਤੁਹਾਡੀ ਜਿਹੜੀ ਇਹ ਹਿੱਪ ਆ ਜਾਂ ਥਾਈ ਦੇ ਜਿਹੜੀ ਚਰਬੀ ਆ, ਫੈਟ ਆ ਜਾਂ ਹਿੱਪ ਦੀ ਚਰਬੀ ਆ ਨਾ, ਉਹ ਸਾਰੀ ਬਹੁਤ ਛੇਤੀ ਘਟਣੀ ਸ਼ੁਰੂ ਹੋ ਜਾਏਗੀ। ਸੋ ਉਹ ਕਿਹੜੀਆਂ ਪੰਜ ਐਕਸਰਸਾਈਜ਼ਾਂ ਨੇ, ਉਹਨਾਂ ਨੂੰ ਕਿਵੇਂ ਕਰਨਾ ਤੇ ਕਦੋਂ ਕਰਨਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਊਂਗਾ ਜੀ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਸਭ ਤੋਂ ਪਹਿਲਾਂ ਜਿਹੜਾ ਪਹਿਲਾ ਟਿਪਸ ਆ, ਉਹ ਹੈਗਾ ਜੀ, ਤੁਸੀਂ ਮਤਲਬ ਇਹ ਐਕਸਰਸਾਈਜ਼ ਨੂੰ ਕਰਨ ਤੋਂ ਪਹਿਲਾਂ ਨਾ ਤੁਸੀਂ ਹਲਕਾ ਜਿਹਾ ਵਾਰਮ ਅਪ ਜ਼ਰੂਰ ਕਰਨਾ ਵਾ। ਜਿਵੇਂ ਤੁਸੀਂ ਮੈਨੂੰ ਦੇਖਦੇ ਪਏ, ਮੈਨੂੰ ਪਸੀਨਾ ਆਇਆ ਪਿਆ ਵਾ, ਮੈਂ ਵਾਰਮ ਅਪ ਕਰਕੇ ਆਇਆ ਵਾਂ। ਤੁਸੀਂ ਆਲਰੇਡੀ ਪਹਿਲਾਂ ਵਾਰਮ ਅਪ ਕਰਕੇ ਆਉਣਾ ਵਾ। ਵਾਰਮ ਅਪ ਕਰਨ ਤੋਂ ਬਾਅਦ ਤੁਸੀਂ ਪਹਿਲੀ ਜਿਹੜੀ ਸਭ ਤੋਂ ਪਹਿਲੀ ਐਕਸਰਸਾਈਜ਼ ਕਿੱਦਾਂ ਲਾਉਣੀ ਆ? ਤੁਸੀਂ ਸਭ ਤੋਂ ਪਹਿਲਾਂ ਆਪਾਂ ਜੰਪਿੰਗ ਐਕਸਰਸਾਈਜ਼ ਲਾਵਾਂਗੇ। ਤੁਸੀਂ ਇਸ ਤਰ੍ਹਾਂ ਖੜ੍ਹ ਜਾਣਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਆਹ ਚੀਜ਼ ਲਾਉਣੀ ਆ, 1 1 2 1 2 1 2 3 7। ਵੀ ਜਦੋਂ ਤੁਸੀਂ ਨੀਚੇ ਬਹਿਣਾ, ਜ਼ਿਆਦਾ ਥੱਲੇ ਵੀ ਨਹੀਂ ਬਹਿਣਾ ਹੈਗਾ, ਜ਼ਿਆਦਾ ਉੱਪਰ ਵੀ ਨਹੀਂ ਬਹਿਣਾ ਹੈਗਾ। ਤੁਸੀਂ ਆਹ ਚੀਜ਼ ਪੋਜੀਸ਼ਨ ਰੱਖਣੀ ਆਪਣੀ ਵੀ ਤੁਹਾਡੀ ਜਿਹੜੀ ਹਿੱਪ ਤੇ ਤੇ ਥਾਈ ਦੇ ਉੱਤੇ ਤੁਹਾਡੇ ਜ਼ੋਰ ਪਵੇ ਜ਼ਿਆਦਾ। ਦੇਖੋ ਇੱਧਰ, ਠੀਕ ਆ। ਫਿਰ ਇਹ ਤੋਂ ਥੱਲੇ ਆਣਾ, ਫਿਰ ਅਪ ਹੋ ਜਾਣਾ, ਫਿਰ ਥੱਲੇ ਆ ਜਾਣਾ, ਫਿਰ ਅਪ ਹੋ ਜਾਣਾ, ਫਿਰ ਥੱਲੇ ਆ ਜਾਣਾ ਤੇ ਅਪ ਹੋ ਜਾਣਾ, ਫਿਰ ਥੱਲੇ ਹੋ ਜਾਣਾ, ਅਪ ਹੋ ਜਾਣਾ, ਫਿਰ ਥੱਲੇ ਹੋ ਜਾਣਾ ਤੇ ਅਪ ਹੋ ਜਾਣਾ। ਪਹਿਲੀ ਐਕਸਰਸਾਈਜ਼ ਇਹ ਹੈ, ਇਹਦੇ ਆਪਾਂ 15 ਤੋਂ 20 ਰੈਪੀਟੀਸ਼ਨ ਲਾਵਾਂਗੇ ਜੀ। ਹੁਣ ਜਿਹੜੀ ਆਪਣੀ ਦੂਜੀ ਐਕਸਰਸਾਈਜ਼ ਆ, ਦੂਜੀ ਐਕਸਰਸਾਈਜ਼ ਦੇਖੋ ਤੁਸੀਂ ਇੱਦਾਂ ਕਰਨੀ ਆ, ਦੋਨੇ ਪੈਰ ਖੜ੍ਹ ਜਾਣਾ, ਠੀਕ ਹੈ ਜੀ। ਹੱਥ ਚਾਹੇ ਇੱਥੇ ਰੱਖ ਲਿਓ, ਚਾਹੇ ਤੁਸੀਂ ਹੱਥ ਇੱਥੇ ਰੱਖ ਲਿਓ, ਜਿਹੜੀ ਹੋਊਗੀ 1 2 3 4। ਜਿਹੜਾ ਜ਼ਿਆਦਾ ਪੈਰ ਆਪਣੀ ਹਾਈਟ ਦੇ ਮੁਤਾਬਿਕ ਖੋਲ੍ਹਣਾ, ਜ਼ਿਆਦਾ ਪੈਰ ਨਹੀਂ ਤੁਸੀਂ ਖੋਲ੍ਹਣਾ। 5। ਆਹ ਦੇਖੋ, ਆਹ ਜਿਹੜਾ ਗੋਡਾ ਵਾ ਥੱਲੇ ਨਹੀਂ ਲੱਗਣਾ ਚਾਹੀਦਾ, ਇਹ ਸਿੱਧਾ ਹੋਣਾ ਚਾਹੀਦਾ, ਤੁਹਾਡੀ ਹਿੱਪ ਦੇ ਉੱਤੇ ਜ਼ੋਰ ਪੈਣਾ ਚਾਹੀਦਾ। 6 7 8 9 10। ਮੰਨ ਕੇ ਚੱਲੋ ਤੁਸੀਂ ਆਹ 15 ਲਾ ਲਈ, ਹੁਣ 15 ਦੇ ਲੈਗ ਚੇਂਜ ਕਰ ਦਾਂਗੇ ਆਪਾਂ। 1 2 3 4 5 6, 7, 8, 9, 10। ਉਸ ਤੋਂ ਬਾਅਦ ਕੀ ਆ, ਇਹ ਐਕਸਰਸਾਈਜ਼ ਨੂੰ ਇਸੀ ਸੇਮ ਐਕਸਰਸਾਈਜ਼ ਆ, ਇਹਨੂੰ ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਪਹਿਲੀ 'ਚ ਆਪਾਂ ਆਹ ਲਿਆ ਕੇ ਆਪਾਂ ਲੱਤ ਪਿੱਛੇ ਲਾਉਂਦੇ ਸੀ, ਇਹ 'ਚ ਲੱਤ ਲਿਆਉਣ ਦੀ ਲੋੜ ਨਹੀਂ ਹੈਗੀ ਪਿੱਛੇ, ਇਹਨੂੰ ਇੱਕ ਵਾਰੀ ਫਿਕਸ ਕਰ ਲਓ, ਇਹਨੂੰ ਸੈੱਟ ਆਪਣੀ ਹਾਈਟ ਦੇ ਹਿਸਾਬ ਨਾਲ ਇੱਥੇ ਹੀ ਕਰੀ ਜਾਣਾ। 1, 2, 3, 4, 5, 6, 7, 8, 9, 10। ਚੇਂਜ। ਫਿਰ ਪਿੱਛੇ ਆ ਜਾਏਗਾ, ਫਿਰ ਅਗਲਾ ਕੀ ਜਾਏਗਾ? 1, 2, 3, 4, 5, 6, 7, 8, 9, 10। ਇਹ ਆਪਣੀਆਂ ਚਾਰ ਐਕਸਰਸਾਈਜ਼ਾਂ ਹੋ ਗਈਆਂ। ਤੁਸੀਂ ਦੇਖ ਲਓ, ਤੁਹਾਡੇ ਗਲੂਟ 'ਤੇ ਜ਼ੋਰ ਪਏਗਾ, ਤੁਹਾਡੇ ਗਲੂਟ 'ਤੇ ਥਾਈ 'ਤੇ ਜ਼ੋਰ ਪੈਣਾ ਚਾਹੀਦਾ, ਇਹਦੇ ਨਾਲ ਤੁਹਾਡੀ ਚਰਬੀ ਹੈ ਜਿਹੜੀ ਘਟਣੀ ਸ਼ੁਰੂ ਹੋ ਜਾਏਗੀ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਆ, ਉਹ ਜੰਪਿੰਗ ਐਕਸਰਸਾਈਜ਼ ਆ। ਤੁਸੀਂ ਇੱਦਾਂ ਪੈਰ ਖੋਲ੍ਹਣੇ ਆਪਣੀ ਹਾਈਟ ਦੇ ਮੁਤਾਬਿਕ। ਤੁਸੀਂ ਕੀ ਕਰਨਾ, ਉੱਪਰ ਨੂੰ ਜੰਪ ਕਰਨਾ, ਥੱਲੇ ਇੰਨਾ ਕੁ ਬਹਿਣਾ, ਜ਼ਿਆਦਾ ਨਹੀਂ ਬਹਿਣਾ ਹੈਗਾ। ਦੇਖੋ ਹੁਣ ਜੇ ਤੁਹਾਨੂੰ ਦਿਖਾਉਣਾ, ਇੱਕ ਆ ਬਹਿ ਗਿਆ ਪੋਜੀਸ਼ਨ, 2, 3, 4, 5, 6, 7, 8, 9, 10। ਇਹ ਵੀ ਤੁਸੀਂ 15 ਤੋਂ 20 ਲਾਉਣੀਆਂ ਨੇ। ਹੁਣ ਜਿਹੜੀ ਐਕਸਰਸਾਈਜ਼ ਅਗਲੀ ਆ, ਤੁਸੀਂ ਇਹੀ ਐਕਸਰਸਾਈਜ਼ ਆਪਾਂ ਸਟੈਂਡਿੰਗ ਕਰਾਂਗੇ। ਪਹਿਲੀ 'ਚ ਆਪਾਂ ਲੱਤਾਂ ਕਲੋਜ਼ ਰੱਖੀਆਂ ਸੀ, ਹੁਣ ਦੂਜੀ 'ਚ ਆਪਾਂ ਲੱਤਾਂ ਥੋੜ੍ਹੀ ਜਿਹੀ ਵਾਈਡ ਰੱਖਾਂਗੇ, ਥੋੜ੍ਹੀ ਜਿਹੀ ਲੱਤਾਂ ਵਾਈਡ ਕੱਢਾਂਗੇ ਆਪਣੇ ਹਾਈਟ ਤੋਂ ਥੋੜ੍ਹੀ ਜਿਹੀ ਵੱਧ। ਇਹੀ ਜੀ 1, 2, 3, 4, 5, 6, 7। ਦੇਖੋ ਜੀ, ਆਹ ਚੀਜ਼ ਨਾ ਜਿਹੜੀ ਤੁਹਾਡਾ ਗਲੂਟ ਦੇ ਉੱਤੇ ਜ਼ੋਰ ਪੈਣਾ ਚਾਹੀਦਾ, ਆਹ ਥਾਂ ਦੇ ਉੱਤੇ, ਥੱਲੇ ਨਹੀਂ ਪੈਣਾ ਹੈਗਾ ਜ਼ਿਆਦਾ, ਨਾ ਜ਼ਿਆਦਾ ਉੱਪਰ, ਆਹ ਇੰਨਾ ਕੁ ਰਹਿਣਾ ਬਸ। ਆਹ ਦੇਖੋ, ਠੀਕ ਆ, ਇੰਨਾ ਕੁ ਆਹ ਗਲੂਟ 'ਤੇ ਜ਼ੋਰ ਪੈਣਾ ਚਾਹੀਦਾ ਤੁਹਾਡੇ। ਸੋ ਆਹ ਐਕਸਰਸਾਈਜ਼ ਕਰਨ ਤੋਂ ਬਾਅਦ ਅਗਲੀ ਜਿਹੜੀ ਐਕਸਰਸਾਈਜ਼ ਹੈ, ਤੁਹਾਨੂੰ ਇੱਕ ਲਾਸਟ ਐਕਸਟਰਾ ਦੱਸ ਰਿਹਾ ਮੈਂ। ਤੁਸੀਂ ਕੀ ਕਰਨਾ, ਤੁਸੀਂ ਕੋਈ ਵੀ ਮੈਟ ਵਗੈਰਾ ਵਿਛਾ ਲੈਣਾ ਨੀਚੇ, ਕੋਈ ਯੋਗਾ ਮੈਟ ਹੁੰਦੇ ਆ। ਮੈਂ ਟੀ-ਸ਼ਰਟ ਵਿਛਾ ਰਿਹਾ, ਮੇਰੇ ਕੋਲ ਟੀ-ਸ਼ਰਟ ਆ ਕੋਲ ਬੰਦ। ਤੁਸੀਂ ਕੀ ਕਰਨਾ, ਇੱਥੇ ਤੁਸੀਂ ਇਸ ਤਰ੍ਹਾਂ ਲੇਟ ਜਾਣਾ। ਇਸ ਤਰ੍ਹਾਂ ਲੇਟ ਕੇ ਤੁਸੀਂ ਪੈਰ ਖੋਲ੍ਹ ਕੇ ਇਹਨੂੰ ਥੋੜ੍ਹਾ ਜਿਹਾ ਕਲੋਜ਼ ਕਰ ਲੈਣਾ ਅਤੇ ਹੱਥ ਨੇ ਜਿਹੜੇ ਆਪਣੇ ਸਿੱਧੇ ਰੱਖ ਲੈਣੇ ਆ, ਅੱਡੀਆਂ ਲਾ ਕੇ ਪੰਜੇ ਥੋੜ੍ਹੇ ਜਿਹੇ ਚੱਕ ਲਿਓ। ਇੱਥੋਂ ਆਹ ਚੱਕਰ ਦੀ ਐਕਸਰਸਾਈਜ਼ ਦੇਖੋ ਜੀ, ਹਾਂ, ਆਹ ਤੁਹਾਡੇ ਗਲੂਟ 'ਤੇ ਖਿੱਚ ਪੈਣੀ ਚਾਹੀਦੀ, ਉਹਨੂੰ ਉੱਪਰ ਤੱਕ ਜਾਣਾ, 5 ਸੈਕਿੰਡ ਰੋਕਣਾ, 1, 2, 3, 4, 5, ਫਿਰ ਥੱਲੇ ਆ ਜਾਣਾ, ਫਿਰ 1, 2, 3, 4, 5। ਤੁਸੀਂ ਪੰਜੇ ਵੀ ਲਾ ਸਕਦੇ ਹੋ ਜਾਂ ਸਟ੍ਰੇਟ ਪੈਰ ਵੀ ਰੱਖ ਸਕਦੇ ਹੋ ਜਾਂ ਅੱਡੀ ਵੀ ਲਾ ਸਕਦੇ ਹੋ, ਤੁਹਾਡੇ 'ਤੇ ਚੋਇਸ ਕਰਦਾ, ਦਿਲ ਕਰਦਾ ਜਿੱਦਾਂ ਤੁਹਾਡਾ ਕਰਦਾ। 1, 2, 3, 4, 5।
ਸੋ ਇਹ ਜਿਹੜੀ ਐਕਸਰਸਾਈਜ਼ ਨੇ ਤੁਸੀਂ ਆਪਣੇ ਘਰ ਦੇ ਵਿੱਚ ਲਾਉਣੀਆਂ ਨੇ, ਪੰਜ ਐਕਸਰਸਾਈਜ਼ ਦੱਸੇ ਸੀ ਮੈਂ ਤੁਹਾਨੂੰ ਨਾ, ਮੇਰੇ ਖਿਆਲ ਚ ਮੈਂ ਇੱਕ ਦੋ ਤੁਹਾਨੂੰ ਮੈਂ ਵੱਧ ਦੱਸੀ ਐਕਸਟਰਾ ਬੋਨਸ। ਤੁਸੀਂ ਡੇਲੀ ਇਹ ਐਕਸਰਸਾਈਜ਼ ਤੁਸੀਂ ਕਰਨੀ ਹੀ ਕਰਨੀਆਂ ਨੇ। ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਥਾਈ ਵੱਡੇ ਆ ਹਨਾ, ਜਾਂ ਪੱਟ ਵੱਡੇ ਆ, ਜਾਂ ਫਿਰ ਉਹਨਾਂ ਦੇ ਜਿਹੜੇ ਗਲੂਟਸ ਨੇ ਹਨਾ, ਉਹਨਾਂ ਦੀ ਹਿੱਪ ਵੱਡੀ ਆ, ਉਹਨਾਂ ਦਾ weight ਨਹੀਂ ਘਟਦਾ ਪਿਆ, ਉਹਨਾਂ ਵਾਸਤੇ ਇਹ ਬਹੁਤ ਵਧੀਆ ਐਕਸਰਸਾਈਜ਼ ਆ। ਉਹ ਆਪਣੇ ਘਰ ਦੇ ਵਿੱਚ ਇਹ ਕਰ ਸਕਦੇ। ਤੇ ਹੁਣ ਕਰਨੀਆਂ ਕਿਵੇਂ ਨੇ? ਇਹ ਸਵੇਰੇ ਤੁਸੀਂ ਖਾਲੀ ਪੇਟ ਕਰਨੀਆਂ ਨੇ ਗਰਾਊਂਡ ਦੇ ਵਿੱਚ ਆ ਕੇ। ਤੇ ਇਹਦੇ ਜਿਵੇਂ ਹੁਣ ਮੈਂ ਇੱਕ ਸੈੱਟ ਲਾ ਲਿਆ ਤਾਂ ਇਹਦੇ ਤੁਸੀਂ 3 ਤੋਂ 5 ਸੈੱਟ ਲਾਣੇ ਆ। ਹਰ ਇੱਕ ਐਕਸਰਸਾਈਜ਼ ਦੇ 15 ਤੋਂ 20 ਰੈਪੀਟੀਸ਼ਨ ਹੋਣੇ ਚਾਹੀਦੇ ਆ। 15 ਤੋਂ 20 ਰੈਪੀਟੀਸ਼ਨ ਹੋਣ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਇਹਦੇ ਕੰਟੀਨਿਊ ਕਰਦੇ ਆ ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਜਾਏਗਾ। ਯਾਨੀ ਕਿ ਇੱਕ ਸੈੱਟ ਦੇ ਵਿੱਚ ਟੋਟਲ 6 ਐਕਸਰਸਾਈਜ਼ ਆ ਗਈਆਂ ਹਨਾ ਜੀ, 6 ਐਕਸਰਸਾਈਜ਼ ਆ ਗਈਆਂ। ਹਰ ਇੱਕ ਐਕਸਰਸਾਈਜ਼ ਦੇ 6 ਰੈਪੀਟੀਸ਼ਨ, 20 ਰੈਪੀਟੀਸ਼ਨ, 15 ਤੋਂ 20। ਤੇ ਉਸ ਤੋਂ ਬਾਅਦ 1 ਮਿੰਟ ਦੀ ਰੈਸਟ ਕਰੋਗੇ, 1 ਜਾਂ 2 ਮਿੰਟ ਦੀ ਰੈਸਟ ਕਰੋਗੇ। ਉਸ ਤੋਂ ਬਾਅਦ ਫਿਰ ਤੁਸੀਂ ਬ੍ਰੇਕ ਦੇ ਕੇ ਸੇਮ ਐਕਸਰਸਾਈਜ਼ ਦੁਬਾਰਾ ਕਰੋਗੇ, ਫਿਰ 1-2 ਮਿੰਟ ਦੀ ਰੈਸਟ ਕਰੋਗੇ। ਉਸ ਤੋਂ ਬਾਅਦ ਫਿਰ ਇਸੇ ਤਰ੍ਹਾਂ ਤੁਸੀਂ ਇਸ ਸੈੱਟ ਨੂੰ ਦੁਹਰਾਓਗੇ। ਯਾਨੀ ਕਿ 3 ਤੋਂ 5 ਸੈੱਟ ਲਾਉਣੇ ਹੀ ਲਾਉਣੇ, 3 ਤੋਂ ਘੱਟ ਨਹੀਂ, 5 ਤੋਂ ਵੱਧ ਨਹੀਂ ਲਾਉਣੇ ਹੈਗੇ। ਇਹ ਤੁਸੀਂ ਡੇਲੀ ਆਪਣੇ ਘਰ ਦੇ ਵਿੱਚ ਕਰ ਸਕਦੇ ਹੋ। ਇਹਦੇ ਨਾਲ ਤੁਸੀਂ ਦੇਖਿਓ 15-20 ਦਿਨ ਦੇ ਵਿੱਚ ਹੀ ਤੁਹਾਨੂੰ ਆਟੋਮੈਟਿਕ ਹੀ ਫਰਕ ਦਿਖਣਾ ਸ਼ੁਰੂ ਹੋ ਜਾਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਜੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।